ਕਹਿੰਦੇ ਰਾਜਾ ਭਰਾ ਏ ਸਾਡਾ ਬਲਾਚੌਰੀਆ ਬੈਠਾ ਵਿੱਚ ਮੇਰੇ ਵੀਰੋ ਕੈਨੇਡਾ ਦੇ।
ਸਤਿ ਸ਼੍ਰੀ ਅਕਾਲ ਜੀ, ਹੋਪ ਸੋ ਸਾਰੇ ਠੀਕ ਹੋਣਗੇ। ਅੱਜ ਪਹਿਲਾ ਵਲੌਗ ਸ਼ੂਟ ਕਰਨ ਜਾ ਰਹੇ ਹਾਂ। ਕੰਮ ਤੇ ਪਹੁੰਚ ਚੁੱਕੇ ਹਾਂ ਤੇ ਸ਼ਾਮਾਂ ਨੂੰ ਮੈਚ ਵੀ ਹੈ, ਤੇ ਮਿਲਦੇ ਹਾਂ ਫਿਰ ਅੱਜ ਪੂਰੇ ਦਿਨ ਦੀ ਡਿਊਟੀ ਤੇ ਆਫਟਰ ਡਿਊਟੀ ਮੈਚ ਦੇ ਨਾਲ। ਭਾਜੀ ਉਹਨਾਂ ਨੇ ਵੀ ਜਹਾਜ਼ ਵੇਚਤਾ। ਭਾਜੀ ਵੇਚਤਾ
Come to us and grab the best deal in Sukhi Bath Motors.
ਆ ਬੰਦੇ ਨੂੰ ਮਿਲੋ ਆ ਕੇ। ਹਾਂਜੀ, ਕੀ ਹਾਲ ਚਾਲ ਹੈ ਜੀ? ਹੋ ਗਏ ਸੀ ਆਪਾਂ ਕੰਮ ਤੋਂ ਫ੍ਰੀ ਤੇ ਹੁਣ ਚਲੇ ਆਪਾਂ ਘਰੇ, ਤੇ ਛੇ ਵਜੇ ਮੈਚ ਹੈ ਤੇ ਹਰਕੀਰਤ ਤੇ ਬਾਬਾ ਆਉਂਗੇ, ਫਿਰ ਫਿਰ ਜਾਵਾਂਗੇ ਗਰਾਊਂਡ। ਮੌਸਮ ਵੀ ਪੂਰਾ ਅੱਜ ਕਹਿੰਦੇ ਸਨੀ ਡੇ ਹੋਇਆ ਹੋਇਆ, ਸਨੀ ਡੇ। ਮਿਲਦੇ ਫਿਰ ਗਰਾਊਂਡ ਦੇ ਨਾਲ। ਆ ਗਏ ਵਿਹੜੇ ਵਾਲਿਓ, ਕੜਾਮ ਇਕੱਠੇ ਹੋ ਜਾਂਦੇ ਆ। ਹੁਣ ਫੇਰ ਵੀਰੂ।
ਅੱਛਾ, ਇਹ ਗੱਲ ਆ, ਅੱਛਾ ਸਹੀ।
ਪੁੱਛੇ ਗੱਭਰੂ ਦਾ ਕੰਮ।
ਹੋਰ ਫਿਰ ਕੀ ਹਾਲ ਚਾਲ?
ਉਹ ਦੇਖਿਓ ਕਿੰਨੀ ਸੈਕਸੀ ਬਣਾਈ।
ਕਾਇਮ, ਤੂੰ ਦੱਸ। ਲਓ ਜੀ, हमारे मो भाई भी आ चुके हैं। ग्यारह नंबर की जर्सी अच्छे वाला।
ਅਸੀਂ ਖੇਡਣਾ ਖੇਡਣਾ ਖੁੱਡਣਾ ਹੈ ਨਹੀਂ, ਅਸੀਂ ਫੋਟੋ ਵਾਲਾ।
शुरू फिट है।
ਫਿੱਟ ਆ ਬਾਈ ਯਾਰ, ਬਹੁਤ ਚਿਰ ਹੋ ਗਿਆ ਹੱਥ ਲਾਏ ਨੂੰ ਬੈਟ ਨੂੰ।
हाँ। हाँ।
ਟਰਾਈ ਕਰਦੇ ਆਂ ਅੱਜ ਖੇਡ ਕੇ ਕੀ ਬਣਦਾ।
अच्छा। ग्राउंड भी तैयार है पूरा।
ਵੀ ਕੁਸ਼ਤੀ।
मो वो आज फिट है, पूरा फिट है।
ਅਰੇ ਉਹ ਨਾ ਕਰੋ ਏ। आज तो गेम लगेगा।
ਉਹ ਆ ਗਿਆ ਸਾਨ।
ਮੇਰੇ ਮਾਮਾ ਪੈਰ ਧੋੜਦੇ ਹੈ
ਉਹ ਤੇਰੇ
ਸ਼ਾਮ ਦਾ ਮੈਚ ਕੈਨਸਲ ਹੋ ਗਿਆ, ਉਦਾਂ ਸਾਡਾ ਵੀ ਮੈਚ ਕੈਨਸਲ ਹੋਣ ਲੱਗਾ।
ਚਾਲੂ ਫੋਟੋਆਂ ਦਾ।
ਆਹ ਦੇਖੋ ਗੜੇ ਪੈ ਗਏ ਆ।
ਬਾਵੇ, ਜੇ ਅੱਜ ਹਾਰ ਗਏ ਨਾ, ਤੇਰੇ ਕੱਛੇ ਚਾਹ ਪਾਉਣੀ।
ਤੇ ਹਜੇ ਤੱਕ ਕੋਈ ਕੱਛੇ ਨਹੀਂ ਕਸ਼ਹਿਰੇ ਚ ਸਾਲੇ।
ਜੇ ਤੇਰੇ ਕੱਛੇ ਤੇਰੇ ਕਸ਼ਹਿਰੇ ਚਾਹ ਪਾਉਣੀ, ਤੈਨੂੰ ਦੱਸਤਾ ਮੈਂ, ਦੋ ਤੇਰੇ ਵਾਸਤੇ ਸਾਂਭ ਕੇ ਰੱਖੂ।
ਚੱਲ ਸਾਲੇ, ਮੇਰੀ ਟੰਗ ਤੋੜੀ।
ਓਏ ਬੋਬੀ, ਕਿੱਥੋਂ ਇਕੱਠੇ ਕਰਕੇ ਲਿਆਂਦੇ ਆ ਓਏ ਇਹ? ਇਹ ਕਿੱਥੋਂ ਲਿਆਂਦੇ ਆ ਬੋਬੀ? ਇਹ ਚਾਹੁੰਦੇ ਕੀ ਆ? ਛੱਡਦਾ ਇਹ ਸਾਰੇ ਕਿੱਥੋਂ ਇਕੱਠੇ ਕਰ ਲਿਆਂਦੇ?
No ball ਤੇ ਰਨ ਆਊਟ ਹੋਣਾ। Very good sir.
ਜਿੱਤ ਗਏ ਬਾਈ, ਜਿੱਤ ਗਏ।
ਕਿੰਨਾ ਰਾਜੇ, ਕਿੰਨੇ ਮਾਰੇ ਅੱਜ ਫਿਰ?
ਮੇਰੇ ਸ਼ਾਇਦ ਤੀਹ, ਪਤਾ ਨਹੀਂ ਪੈਂਤੀ।
ਬਹੁਤ ਵਧੀਆ। ਡਰਾਅ ਰਹਿ ਗਿਆ ਮੈਚ ਹੁਣ ਕਿ ਕਿੱਦਾਂ?
ਨਹੀਂ ਨਹੀਂ, ਜਿੱਤ ਗਏ।
ਜਿੱਤ ਗਏ, ਲੈ ਗਏ।
ਅਗਲਾ।
Champion, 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 champion. Everybody knows they Bravo a champion, champion.